ਦਸ ਨੰਬਰ ਵਾਰਡ ਦੇ ਵਿੱਚ ਕਿ ਮੈਂ ਆਪਣਾ ਤੀਆਂ ਦਾ ਸਾਉਣ ਦੇ ਮਹੀਨੇ ਦਾ ਪ੍ਰੋਗਰਾਮ ਕਰਵਾਇਆ, ਤੀਆਂ ਇਕੱਠੀਆਂ ਕਰਕੇ।
ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਘੱਗੇ ਦੇ ਵਿੱਚ। ਅੱਜ ਇੱਥੇ ਸਪੈਸ਼ਲੀ ਤੌਰ ਤੇ ਤੀਆਂ ਦਾ ਜਿਹੜਾ ਤਿਉਹਾਰ ਹੈ ਉਹਨੂੰ ਮਨਾਉਣ ਵਾਸਤੇ ਜਿਹੜੇ ਲੇਡੀਜ਼ ਨੇ ਇਕੱਤਰ ਹੋਈਆਂ ਨੇ ਔਰ ਅਸੀਂ ਇਹਨਾਂ ਨਾਲ ਗੱਲਾਂ ਬਾਤਾਂ ਵੀ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪਾਲ ਕੌਰ ਜੀ, ਦਸ ਨੰਬਰ ਵਾਰਡ ਚੋਂ ਐਮ ਸੀ।
ਕੀ ਨਾਂ ਹੈ ਜੀ? ਹਾਂਜੀ, ਅੱਜ ਅੱਜ ਤੀਆਂ ਨੂੰ ਲੈ ਕੇ ਸਪੈਸ਼ਲ ਜਿਹੜਾ ਤੁਸੀਂ ਇੱਥੇ ਆਪਣੇ ਵਾਰਡ ਦੇ ਵਿੱਚ ਪ੍ਰੋਗਰਾਮ ਕੀਤਾ ਔਰ ਵਧੀਆ ਤੁਸੀਂ ਗਿੱਧਾ ਵੀ ਪਾ ਰਹੇ ਹੋ, ਕੀ ਕਹਿਣਾ ਚਾਹੋਗੇ ਇਸ ਤਿਉਹਾਰ ਬਾਰੇ?
ਮੈਂ ਇਹ ਤਿਉਹਾਰ ਨੂੰ ਬਹੁਤ ਵਧੀਆ ਚੰਗੇ ਤਰੀਕੇ ਨਾਲ ਮੰਨਦੀ ਹਾਂ, ਮੈਨੂੰ ਵਧੀਆ ਅੱਛਾ ਲੱਗਦਾ, ਮੈਨੂੰ ਅੱਛੇ ਨਾਲ ਮੈਂ ਆਪਦਾ ਤੀਆਂ ਦਾ ਤਿਉਹਾਰ ਦਸ ਵਾਰਡ ਦੇ ਵਿੱਚ ਮਨਾ ਰਹੀ ਹਾਂ ਜੀ।
ਹੂੰ ਬਿਲਕੁਲ। ਹਨਾ ਕਾ ਜਿਹੜੇ ਛੋਟੇ ਛੋਟੇ ਬੱਚੇ ਨੇ ਇਹਨਾਂ ਨੂੰ ਹਾਲੇ ਤੱਕ ਇਹ ਚੀਜ਼ਾਂ ਦਾ ਪਤਾ ਨਹੀਂ ਸੀ ਹੈਗਾ ਵੀ ਕੀ ਤੀਆਂ ਹੁੰਦੀਆਂ ਸਨ, ਕਦੋਂ ਮਨਾਈਆਂ ਜਾਂਦੀਆਂ ਸਨ।
ਇਹਨਾਂ ਕਰਕੇ ਹੀ ਉਹ ਕਰਿਆ ਜੀ ਵੀ ਗਾਹਾਂ ਪਿਛਲਾ ਆਪਣਾ ਜਿਹੜਾ ਤੀ ਤੀਆਂ ਲੱਗਦੀਆਂ ਹੁੰਦੀਆਂ ਸੀ ਪੁਰਾਣਾ ਰਿਵਾਜ, ਮੈਂ ਪੁਰਾਣੇ ਰਿਵਾਜ ਕਰਕੇ ਵੀ ਰੀਤੀ ਰਿਵਾਜ ਆਪਣੇ ਤਾਜ਼ੇ ਰਹਿਣ ਜੀ।
ਹੂੰ ਹੂੰ ਤੇ ਹੋਰ ਕੀ ਕਹਿਣਾ ਚਾਹੋਗੇ ਵੀ ਇੱਦਾਂ ਦੇ ਉਪਰਾਲੇ ਜਿਹੜੇ ਨੇ ਹਰੇਕ ਸ਼ਹਿਰ, ਹਰੇਕ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ?
ਇੱਦਾਂ ਦੇ ਹੋਣੇ ਚਾਹੀਦੇ ਨੇ ਜੀ। ਆਪਾਂ ਤਾਂ ਕਹਿੰਦੇ ਵੀ ਆਪਾਂ ਤਾਂ ਆਹ ਜਿਹੜੀ ਨਿੱਕੀ ਛੋਟੀ ਪਨੀਰੀ ਆ, ਇਹ ਇਹਨਾਂ ਨੂੰ ਵੀ ਪਤਾ ਲੱਗੇ ਵੀ ਤੀਆਂ ਕੀ ਚੀਜ਼ ਨੇ ਜੀ।
ਹੂੰ ਬਿਲਕੁਲ, ਕਿਤੇ ਨਾ ਕਿਤੇ ਸ਼ੁਰੂਆਤ ਤਾਂ ਆਪਾਂ ਹੀ ਕਰਾਂਗੇ।
ਐਸਾ ਆਪਾਂ ਕਰਾਂਗੇ ਜੇ ਵੱਡੇ ਕਰਾਂਗੇ ਜੇ ਤਾਂ ਛੋਟਿਆਂ ਨੂੰ ਪਤਾ ਲੱਗੂਗਾ ਜੀ। ਹਾਂ,
ਕੀ ਨਾਂ ਹੈ ਜੀ?
ਸੋਨੀ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਤਿਉਹਾਰ ਬਾਰੇ? ਹੈ ਨਾ, ਇੱਕ ਬੜਾ ਪਵਿੱਤਰ ਤਿਉਹਾਰ ਵੀ ਹੈਗਾ ਔਰ ਸਦੀਆਂ ਤੋਂ ਪਿੱਛੇ ਲੋਕਾਂ ਦੇ ਜਦੋਂ ਆਪਾਂ ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਇਕੱਠੇ ਹੁੰਦੇ ਸੀ ਉਦੋਂ ਤੀਆਂ ਮਨਾਈਆਂ ਜਾਂਦੀਆਂ ਸਨ, ਕੁੜੀਆਂ ਪੀਂਘਾਂ ਝੂਟਦੀਆਂ ਸਨ। ਅੱਜ ਵੀ ਉਹ ਜਿਹੜਾ ਮੁੜ ਕੇ ਆ ਰਿਹਾ।
ਹਾਂਜੀ, ਅਸੀਂ ਪੁਰਾਣਾ ਸੱਭਿਆਚਾਰ ਹੀ ਆਪਣਾ ਜਾਰੀ ਰੱਖਣਾ ਗਾ ਵੀ ਇਹ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਆਪਣੀ ਪੁਰਾਣੀ ਸੱਭਿਆਚਾਰ ਕੀ ਚੀਜ਼ ਸੀ, ਕਿਸ ਚੀਜ਼ ਨੂੰ ਕਹਿੰਦੇ ਸੀਗੇ।
ਹੂੰ ਬਿਲਕੁਲ।
ਦਸ ਵਾਰਡ ਦਸ
ਕਿਰਨਪ੍ਰੀਤ ਸਿੰਘ।
ਕੀ ਕਹਿਣਾ ਚਾਹੋਗੇ ਤੁਸੀਂ ਅੱਜ ਇੱਕ ਅ, ਖੁਸ਼ੀ ਦਾ ਤਿਉਹਾਰ ਹੈ ਨਾ, ਖੁਸ਼ੀ ਮਨਾ ਰਹੇ ਹੋ ਅੱਜ, ਕੁਝ ਨਾ ਕੁਝ ਕੀ ਮਿਲਦਾ ਵਾ ਤੁਹਾਨੂੰ ਅੱਜ ਸਿੱਖਣ ਨੂੰ ਇਸ ਤੋਂ?
ਸਰ, ਹਾਂਜੀ ਸਰ, ਇੱਕ ਖੁਸ਼ੀ ਮਿਲਦੀ ਹੈ, ਜਿਹੜਾ ਕਿ ਵਿਰਾਸਤ ਹੋ ਗਈ ਸੀ, ਇਹ ਚੀਜ਼ ਅਲੋਪ ਹੋ ਗਿਆ ਸੀ, ਹੁਣ ਉਹ ਦੁਬਾਰਾ ਲੈ ਕੇ ਆ ਰਹੇ ਨੇਗੇ।
ਬਿਲਕੁਲ।
ਉਸ ਚੀਜ਼ ਨਾਲ ਸਾਰੇ ਪਰਿਵਾਰ ਨੂੰ, ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਵੀ ਆ ਕੇ ਦੇਖਦੇ ਨੇ ਅਤੇ ਉਹਨਾਂ ਨੂੰ ਖੁਸ਼ੀ ਮਿਲਦੀ ਹੈ, ਜਿਹੜੀ ਛੋਟੀ ਪਨੀਰੀ ਆ ਉਹਨਾਂ ਨੂੰ ਵੀ ਸਿੱਖਣ ਨੂੰ ਮਿਲਦਾ ਗਾ।
ਹੂੰ। ਕਿਤੇ ਨਾ ਕਿਤੇ।
ਇਹ ਮੇਰੇ ਵੱਡੀ ਮੰਮੀ ਨੇ ਅਤੇ ਇਹ ਹਰ ਸਾਲ ਇਹੀ ਕਰਵਾਉਂਦੇ ਨੇ।
ਹੂੰ। ਔਰ ਅਗਲੇ ਅ- ਆਉਣ ਵਾਲੇ ਟਾਈਮ ਦੇ ਵਿੱਚ ਵੀ ਇਦਾਂ ਹੀ ਇਹ ਪ੍ਰੋਗਰਾਮ ਤੁਸੀਂ ਕਰਵਾਇਆ ਕਰੋਗੇ?
ਹਾਂਜੀ ਸਰ।
ਅਤੇ ਅਸੀਂ ਨਾ ਪੁਰਾਣਾ ਵਿਰਸਾ ਦੁਬਾਰਾ ਸ਼ੁਰੂ ਕਰਨਾ ਚਾਹੁੰਦੇ ਹੈਗੇ, ਛੋਟੇ ਬੱਚਿਆਂ ਨੂੰ ਜ਼ਿਆਦਾ ਜਾਣਕਾਰੀ ਹੋਵੇ ਇਹਨਾਂ ਬਾਰੇ।
ਹੂੰ।
ਹੁਣ ਛੋਟੇ ਬੱਚਿਆਂ ਨੂੰ ਪਤਾ ਨਹੀਂ ਹੈਗਾ ਇੰਨਾ ਇੰਨਾ ਤੀਆਂ ਬਾਰੇ ਜੀ।
ਇਹਨਾਂ ਚੀਜ਼ਾਂ ਬਾਰੇ ਕੀ ਉਦੋਂ ਤਰਿੰਜਣ ਚੀਜ਼ ਹੁੰਦੀਆਂ ਸਨ, ਹਨਾ?
ਹਾਂਜੀ ਹਾਂਜੀ, ਕੀ ਸੀਗਾ, ਅਸੀਂ ਦੁਬਾਰਾ ਇਹਨਾਂ ਨੂੰ ਸ਼ੁਰੂ ਕਰਵਾਉਣੇ ਚਾਹੁੰਦੇ ਹਾਂ ਜੀ।
ਕੀ ਨਾਂ ਹੈ ਤੁਹਾਡਾ?
ਅੰਜਲੀ।
ਅੰਜਲੀ ਨਾਮ ਹੈ।
ਹਾਂਜੀ।
ਔਰ ਕਿਵੇਂ ਦਾ ਅੱਜ ਫੀਲ ਹੋ ਰਿਹਾ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਇਕੱਠੇ ਹੋ ਕੇ ਤੁਸੀਂ ਅੱਜ?
ਖੁਸ਼ੀ ਬਹੁਤ ਹੋ ਰਹੀ ਹੈ ਕਿ ਹੈ ਨਾ ਕ ਕਈ ਸਕੂਲਾਂ ਦੇ ਵਿੱਚ ਤੀਆਂ ਅੱਜ ਅੱਜ ਦੇ ਟਾਈਮ 'ਚ ਨਹੀਂ ਮਨਾਈ ਮਨਾਉਂਦੇ ਹੈਗੇ, ਨਾ ਕਿ ਕੋਲਜਾਂ ਦੇ ਵਿੱਚ ਮਨਾਉਂਦੇ ਨੇ, ਕਿਉਂਕਿ ਇਸ ਵਿਰਸੇ ਨੂੰ ਭੁੱਲ ਚੁੱਕੇ ਨੇ।
ਹੂੰ। ਮਨਾਈਆਂ ਨੇ, ਹਾਂ। ਹੂੰ। ਹੂੰ।
ਪਹਿਲਾਂ ਦੇ ਸਮੇਂ ਵਿੱਚ ਐਂ ਹੁੰਦਾ ਸੀ ਕਿ ਸਾਰੇ ਵਿਹੜਿਆਂ ਦੇ ਲੋਕ ਸ਼ਹਿਰਾਂ ਦੇ ਵਿੱਚ ਕਿਟੀਜ਼ ਵਗੈਰਾ ਵੀ ਕਰਦੇ ਸੀ, ਤੀਆਂ ਨੂੰ ਵੀ ਮਨਾਉਂਦੇ ਸੀ, ਪਰ ਅੱਜ ਦੇ ਸਮੇਂ ਵਿੱਚ ਇਹ ਸਭ ਮੋਬਾਇਲ ਫੋਨ ਦੇ ਕਾਰਨ ਇਹ ਸਭ ਠੱਪ ਹੋ ਚੁੱਕਿਆ ਹੈ, ਤਾਂ ਕਿ ਤੀਆਂ ਅੱਜ ਕੱਲ੍ਹ ਸਾਰੇ ਮੋਬਾਇਲਾਂ ਦੇ ਵਿੱਚ ਵੜੇ ਰਹਿੰਦੇ ਹਨ।
ਹੂੰ। ਹੂੰ। ਬਿਲਕੁਲ।
ਤਾਂ ਕਿ ਉਹ ਤੀਆਂ ਤੀਆਂ ਤਾਂ ਨੋਰਮਲ ਜਿਹੀ ਚੀਜ਼ ਆ, ਉਹ ਹੋਰ ਵੀ ਫੰਕਸ਼ਨ ਨੇ ਜਿੱਦਾਂ ਉਹ ਨਹੀਂ ਮਨ ਮਨਾਉਂਦੇ।
ਹੂੰ। ਹੂੰ।
ਸਾਡੇ ਜਿਹੜੇ ਐਮ ਸੀ ਨੇ ਡਾਕਟਰ ਹਰਪਾਲ ਕੌਰ, ਜਿਹੜੇ ਵਾਰਡ ਨੰਬਰ ਦਸ ਦੇ ਨੇ, ਇਹਨਾਂ ਨੇ ਇੰਨਾ ਵਧੀਆ ਪ੍ਰੋਗਰਾਮ ਤਿਆਰ ਕੀਤਾ। ਇਹਨਾਂ ਨੇ ਤੀਆਂ ਦਾ ਤਿਉਹਾਰ ਮਨਾਏ, ਹਰ ਸਾਲ ਤਿਉਹਾਰ ਮਨਾਉਂਦੇ ਨੇ ਅਤੇ ਅਸੀਂ ਇਹੀ ਚਾਹੁੰਦੇ ਵੀ ਅਗਲੇ ਸਾਲ ਵੀ ਮਨਾਉਂਦੇ ਰਹਿਣ।
ਤੁਸੀਂ ਅ, ਦੇਖ ਸਕਦੇ ਹੋ ਘੱਗੇ ਵਾਰਡ ਨੰਬਰ ਦਸ ਦੇ ਵਿੱਚ ਐਮਸੀ ਵੱਲੋਂ ਸਾਡੇ ਜਿਹੜੇ ਪੱਤਰਕਾਰ ਹਰਪ੍ਰੀਤ ਕੌਰ ਜੀ ਨੇ, ਉਹਨੂੰ ਸਨਮਾਨਿਤ ਕੀਤਾ ਜਾ ਰਿਹਾ ਫੁਲਕਾਰੀ ਦੇ ਨਾਲ ਅੱਜ ਤੀਆਂ ਦੇ ਸਪੈਸ਼ਲ ਤਿਉਹਾਰ ਨੂੰ ਲੈ ਕੇ। ਘੱਗੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਵਾਰਡ ਨੰਬਰ ਦਸ ਤੇ sachmail News Punjab ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇੱਕ ਅਲੱਗ ਹੀ ਜਿਹੜੀ ਖੁਸ਼ੀ ਹੈ ਇੱਥੇ ਅ, ਦੇਖਣ ਨੂੰ ਮਿਲ ਰਹੀ ਹੈ।